ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਉਣਾਨਵੇਂ ਤੇ ਨੱਬੇ ਤੇ ਸਵੈਮਾਨ ਬਾਣੀ ਤੇ ਵਿਚਾਰ ਕਰਦੇ ਹਾਂ ਜੀ। ਸ਼ਲੋਕ ਮਹੱਲਾ ਦੂਜਾ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਦੀਜੈ ਡਾਰ। ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ, ਸੋ ਪਿੰਜਰ ਲੈ ਜਾਰ। ਹਾਂਜੀ ਸੰਗਤ ਜੀ, ਗੁਰੂ ਅੰਗਦ ਦੇਵ ਜੀ ਕਹਿੰਦੇ ਨੇ ਕਿ ਜੋ ਸਿਰ ਸਾਈਂ ਨਾ ਨਿਵੇ, ਕਹਿੰਦੇ ਜੋ ਜੀਵ ਦਾ ਸਿਰ ਪਰਮਾਤਮਾ ਦੇ ਸਤਿਕਾਰ ਦੇ ਵਿੱਚ ਅਰਪਣ ਨਹੀਂ ਹੁੰਦਾ, ਨਹੀਂ ਝੁਕਦਾ, ਆਪਣੇ ਅਹੰਕਾਰ ਦੇ ਵਿੱਚ ਉੱਚਾ ਰਹਿੰਦਾ ਹੈ, ਕਹਿੰਦੇ ਉਸ ਸਿਰ ਨੂੰ ਤੇ ਲਾਹ ਕੇ ਰੱਖ ਦੇਣਾ ਚਾਹੀਦਾ। ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ, ਸੋ ਪਿੰਜਰ ਲੈ ਜਾਰ। ਕਹਿੰਦੇ ਜੋ ਪਿੰਜਰ ਮਤਲਬ ਜੀਵ ਦੇ ਸਰੀਰ ਲਈ ਵਰਤਿਆ, ਕਹਿੰਦੇ ਵੀ ਜਿਸ ਦੇ ਵਿੱਚ ਪਿੰਜਰ ਇਸ ਲਈ ਵਰਤਿਆ ਕਿ ਜਿਹਦੇ ਵਿੱਚ ਬਿਰਹਾ ਨਹੀਂ ਉਪਜਿਆ। ਕਹਿੰਦੇ ਜਿਸ ਜੀਵ ਦੇ ਸਰੀਰ ਵਿੱਚ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਵਿਛੋੜਾ, ਵਿਛੋੜੇ ਦੀ ਜਿਹਦਾ ਮਤਲਬ ਜਿਹਨੂੰ ਕਹਿੰਦੇ ਵੀ ਬਿਰਹਾ ਦੀ ਕਹਿੰਦੇ ਜਿਹੜੀ ਅਗਨੀ ਆ ਉਹ ਨਹੀਂ ਲੱਗੀ ਹੈਗੀ, ਕਹਿੰਦੇ ਜਿਹੜਾ ਉਹ ਜੀਵ ਦਾ ਸਰੀਰ ਆ ਉਹ ਤਾਂ ਵਿਅਰਥ ਆ, ਕਹਿੰਦੇ ਉਹ ਤਾਂ ਜਿੱਦਾਂ ਵੀ ਸੜਨ ਵਾਲਾ ਹੈਗਾ, ਵੀ ਉਹ ਤੇ ਉਹਦਾ ਕੋਈ ਮਤਲਬ ਹੀ ਨਹੀਂ ਹੈਗਾ ਜਿਸ ਸਰੀਰ ਵਿੱਚ ਪਰਮਾਤਮਾ ਦੇ ਮਤਲਬ ਬਿਰਹਾ ਉਪਜਿਆ ਹੀ ਨਹੀਂ ਹੈਗਾ, ਪ੍ਰੇਮ ਉਪਜਿਆ ਹੀ ਨਹੀਂ ਹੈਗਾ ਜਿਸ ਸਰੀਰ ਵਿੱਚ ਪਰਮਾਤਮਾ ਲਈ, ਉਹ ਤੇ ਕਹਿੰਦੇ ਵੀ ਪਿੰਜਰ ਹੈਗਾ ਇੱਕ ਸੜਨ ਦੇ ਲਈ, ਹੈ ਨਾ। ਮਹੱਲਾ ਪੰਜਵਾਂ। ਮੁੱਢੋਂ ਭੁੱਲੀ ਨਾਨਕਾ ਫਿਰ ਫਿਰ ਜਨਮ ਮੁਈਆਸ। ਕਸਤੂਰੀ ਕੈ ਭੋਲੜੈ ਗੰਦੇ ਡੁੰਮ ਪਈਆਸ। ਕਹਿੰਦੇ ਜੋ ਜੀਵ ਇਸਤਰੀ ਮੁੰਢੋਂ ਭੁੱਲੀ ਨਾਨਕਾ ਫਿਰ ਫਿਰ ਜਨਮ ਮੁਈਆਸ। ਕਹਿੰਦੇ ਜੇ ਜਿਹਨੂੰ ਸ਼ੁਰੂ ਤੋਂ ਹੀ ਕਹਿੰਦੇ ਵੀ ਪਰਮਾਤਮਾ ਦੇ ਨਾਲ ਪ੍ਰੇਮ ਨਹੀਂ ਪਿਆ, ਵੀ ਇਹ ਅਸਲੀਅਤ ਜਿਹਨੂੰ ਸਮਝ ਨਹੀਂ ਆਈ, ਫਿਰ ਕਹਿੰਦੇ ਉਹ ਤੇ ਫਿਰ ਦੁਬਾਰਾ ਦੁਬਾਰਾ ਜਨਮ ਮਰਨ ਦੇ ਚੱਕਰ ਵਿੱਚ ਪਈ ਰਹਿੰਦੀ ਆ। ਕਹਿੰਦੇ ਵੀ ਉਹ ਕਸਤੂਰੀ ਕੈ ਭੋਲੜੇ, ਕਸਤੂਰੀ ਸਮਝਦੀ ਆ ਕਿ ਜਿਸ ਤਰ੍ਹਾਂ ਹਿਰਨ ਹੁੰਦਾ ਨਾ ਕਿ ਕਸਤੂਰੀ ਉਹਦੇ ਹੁੰਦੀ ਆ ਪੇਟ 'ਚ, ਪਰ ਉਹ ਬਾਹਰ ਲੱਭਦਾ ਫਿਰਦਾ। ਫਿਰ ਕਹਿੰਦੇ ਵੀ ਉਹ ਕਸਤੂਰੀ ਕਿਆ ਭੁੱਲੜੇ, ਸਮਝਦੀ ਰਹਿੰਦੀ ਆ ਵੀ ਮਾਇਆ ਨੂੰ ਹੀ ਕਸਤੂਰੀ ਸਮਝ ਲੈਂਦੀ ਆ। ਫਿਰ ਇਸ ਤਰ੍ਹਾਂ ਮਾਇਆ ਦੇ ਕਹਿੰਦੇ ਵੀ ਟੋਏ ਦੇ ਵਿੱਚ ਉਹ ਡਿੱਗੀ ਰਹਿੰਦੀ ਆ। ਕਸਤੂਰੀ ਕਿਆ ਭੁੱਲੜੇ, ਕਿ ਉਹ ਭੁੱਲ ਕੇ ਮਾਇਆ ਨੂੰ ਹੀ ਕਸਤੂਰੀ ਸਮਝਦੀ ਆ ਕਿ ਵੀ ਮਾਇਆ ਹੀ ਕੋਈ ਚੰਗਾ ਪਦਾਰਥ ਆ, ਹੈ ਨਾ। ਫਿਰ ਉਹ ਮਾਇਆ ਦੇ ਹੀ ਕਹਿੰਦੇ ਟੋਏ ਵਿੱਚ ਡਿੱਗੀ ਰਹਿੰਦੀ ਆ, ਜਦ ਕਿ ਜਿਹੜਾ ਕਸਤੂਰੀ ਆ ਉਹ ਪਰਮਾਤਮਾ ਦਾ ਨਾਮ ਹੈਗਾ, ਪਰ ਉਹ ਮਾਇਆ ਨੂੰ ਹੀ ਕਸਤੂਰੀ ਸਮਝ ਲੈਂਦੀ ਆ। ਪੌੜੀ। ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਕਹਿੰਦੇ ਹੇ ਮੇਰੇ ਮਨ, ਉਸ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਜਿਹਦਾ ਹੁਕਮ ਸਾਰਿਆਂ ਦੇ ਉੱਪਰ ਚੱਲਦਾ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਅੰਤੀ ਔਸਰ ਲਏ ਛਡਾਏ। ਕਹਿੰਦੇ ਮੇਰੇ ਮਨ, ਉਸ ਪਰਮਾਤਮਾ ਦਾ ਨਾਮ ਜਪੀਏ ਜੋ ਅੰਤ ਵੇਲੇ ਜਦੋਂ ਲੇਖਾ ਹੁੰਦਾ ਉਦੋਂ ਛਡਾ ਲੈਂਦਾ, ਤੇ ਉੱਥੇ ਉਹੀ ਸਹਾਈ ਹੁੰਦਾ, ਉਹਦਾ ਨਾਮ ਹੀ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਗਵਾਏ। ਕਹਿੰਦੇ ਹੇ ਮੇਰੇ ਮਨ, ਉਸ ਪਰਮਾਤਮਾ ਦਾ ਨਾਮ ਜਪੀਏ ਜਿਸ ਨਾਮ ਜਪਣ ਦੇ ਨਾਲ ਸਾਰੀਆਂ ਸਾਡੀਆਂ ਭੁੱਖਾਂ ਖਤਮ ਹੋ ਜਾਂਦੀਆਂ ਨੇ ਤੇ ਮਨ ਦੀ ਤ੍ਰਿਸ਼ਨਾ ਖਤਮ ਹੋ ਜਾਂਦੀ ਆ ਮਾਇਆ ਵੱਲੋਂ। ਸੋ ਗੁਰਮੁਖ ਨਾਮ ਜਪਿਆ ਵਡਭਾਗੀ, ਤਿਨ ਨਿੰਦਕ ਦੁਸ਼ਟ ਸਭ ਪੈਰੀ ਪਾਏ। ਕਹਿੰਦੇ ਜੋ ਗੁਰਮੁਖ ਪਿਆਰਿਆਂ ਨੇ ਉਸ ਪਰਮਾਤਮਾ ਦਾ ਨਾਮ ਜਪਿਆ, ਸਾਰੇ ਕਹਿੰਦੇ ਜਿਹੜੇ ਨਿੰਦਕ ਨੇ, ਦੁਸ਼ਟ ਨੇ, ਆ ਕੇ ਸਾਰੇ ਕਹਿੰਦੇ ਫਿਰ ਉਹਨਾਂ ਦੇ ਪੈਰੀਂ ਪੈਂਦੇ ਨੇ, ਜਿਹੜੇ ਗੁਰਮੁਖ ਪਿਆਰੇ ਹੁੰਦੇ ਨੇ, ਜਿਹੜੇ ਵੱਡੇ ਭਾਗਾਂ ਵਾਲੇ ਨੇ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ। ਨਾਨਕ ਨਾਮ ਅਰਾਧ ਸਭਨਾ ਤੇ ਵੱਡਾ, ਸਭ ਨਾਵੈ ਅੱਗੇ ਆਣ ਨਿਵਾਏ। ਨਾਨਕ ਜੀ ਕਹਿੰਦੇ ਨੇ ਉਹ ਨਾਮ ਜਪੋ, ਉਹ ਨਾਮ ਅਰਾਧੋ ਜੋ ਸਭ ਤੋਂ ਵੱਡਾ, ਤੇ ਨਾਮ ਜਪਣ ਵਾਲਿਆਂ ਦੇ ਅੱਗੇ ਜਿਹਦੇ ਸਾਰੇ ਆ ਕੇ ਨਿਭ ਜਾਂਦੇ ਨੇ। ਜੋ ਕੋਈ ਨਾਮ ਜਪਦਾ, ਨਾਮ ਦੇ ਅੱਗੇ ਸਾਰੇ ਆ ਕੇ ਨਿਭਦੇ ਨੇ। ਸ਼ਲੋਕ ਮਹੱਲਾ ਤੀਜਾ। ਵੇਸ ਕਰੇ ਕਰੂਪ ਕੁਲੱਖਣੀ, ਮਨ ਖੋਟੈ ਕੂੜਿਆਰ।
ਕਹਿੰਦੇ ਉਹ ਜੀਵ ਇਸਤਰੀ ਕਹਿੰਦੇ ਜਿਹਦੇ ਲੱਛਣ ਚੰਗੇ ਨਹੀਂ ਹੈਗੇ, ਮਨ ਦੀ ਖੋਟੀ ਆ, ਕਹਿੰਦੇ ਉਹ ਸਿੰਗਾਰ ਕਰਦੀ ਆ। ਪਿਰ ਕੈ ਭਾਣੇ ਨਾ ਚੱਲੈ, ਹੁਕਮ ਕਰੇ ਗਾਵਾਰ। ਕਹਿੰਦੇ ਪਰਮਾਤਮਾ ਪਰਮੇਸ਼ਰ ਪਤੀ ਦੇ ਕਹਿੰਦੇ ਭਾਣੇ ਵਿੱਚ ਨਹੀਂ ਰਹਿੰਦੀ ਹੈਗੀ, ਨਹੀਂ ਚੱਲਦੀ ਹੈਗੀ, ਤੇ ਸਗੋਂ ਤੇ ਆਪ ਹੁਕਮ ਕਰਦੀ ਆ, ਮੂਰਖ ਬਣਦੀ ਆ। ਗੁਰ ਕੈ ਭਾਣੈ ਜੋ ਚੱਲੈ, ਸਭ ਦੁੱਖ ਨਿਵਾਰਨ ਹਾਰ। ਕਹਿੰਦੇ ਜੋ ਜੀਵ ਇਸਤਰੀ ਗੁਰੂ ਦੇ ਭਾਣੇ ਵਿੱਚ ਚੱਲ ਕੇ ਕਾਰ ਕਰਦੀ ਆ, ਉਹ ਆਪਣੇ ਸਾਰੇ ਦੁੱਖ ਨਿਵਰਤ ਕਰ ਲੈਂਦੀ ਆ। ਲਿਖਿਆ ਮੇਟ ਨਾ ਸਕੀਐ, ਜੋ ਧੁਰ ਲਿਖਿਆ ਕਰਤਾਰ। ਕਹਿੰਦੇ ਜੋ ਧੁਰ ਤੋਂ ਪਰਮਾਤਮਾ ਨੇ ਲੇਖ ਲਿਖ ਦਿੱਤੇ ਨੇ, ਕਹਿੰਦੇ ਉਹ ਮੇਟੇ ਨਹੀਂ ਜਾ ਸਕਦੇ। ਮਨ ਤਨ ਸੌਂਪੈ ਕੰਤ ਕੋ, ਸਬਦੈ ਧਰੇ ਪਿਆਰ। ਫਿਰ ਕਹਿੰਦੇ ਕੀ ਕਰਨਾ ਚਾਹੀਦਾ? ਆਪਣਾ ਕਹਿੰਦੇ ਮਨ ਤੇ ਤਨ ਉਸ ਪਰਮਾਤਮਾ ਦੇ ਅੱਗੇ ਅਰਪਣ ਕਰ ਦੇਣਾ ਚਾਹੀਦਾ ਤੇ ਗੁਰੂ ਦੇ ਸ਼ਬਦ ਦੇ ਨਾਲ ਪਿਆਰ ਪਾਉਣਾ ਚਾਹੀਦਾ। ਬਿਨ ਨਾਵੈ ਕਿਨੇ ਨਾ ਪਾਇਆ, ਦੇਖੋ ਹਿਰਦੈ ਵਿਚਾਰ। ਕਹਿੰਦੇ ਆਪਣੇ ਹਿਰਦੇ ਦੇ ਵਿੱਚ ਵਿਚਾਰ ਕਰਕੇ ਦੇਖੋ ਵੀ ਨਾਮ ਸਿਮਰਨ ਤੋਂ ਬਿਨਾਂ ਪਰਮਾਤਮਾ ਨੂੰ ਕਿਸੇ ਨੇ ਵੀ ਨਹੀਂ ਪਾਇਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਨਾਨਕ ਸਾ ਸੁਆਲਿਓ ਸੁਲੱਖਣੀ, ਜੇ ਰਾਵੀ ਸਿਰਜਣਹਾਰ। ਫਿਰ ਕਹਿੰਦੇ ਉਹ ਜੀਵ ਇਸਤਰੀ ਸੁੰਦਰ ਆ ਤੇ ਸੋਹਣੇ ਲੱਛਣਾਂ ਵਾਲੀ ਆ, ਜਿਹਨੂੰ ਪਰਮਾਤਮਾ ਨੇ ਆਪਣੇ ਨਾਲ ਮੇਲ ਲਿਆ, ਜਿਹਨੇ ਪਰਮਾਤਮਾ ਦੇ ਮੇਲ ਦਾ ਆਨੰਦ ਮਾਣਿਆ। ਮਹੱਲਾ ਤੀਜਾ। ਮਾਇਆ ਮੋਹ ਗੁਬਾਰ ਹੈ, ਤਿਸ ਦਾ ਨਾ ਦਿਸੈ ਉਰਵਾਰ ਨਾ ਪਾਰ। ਕਹਿੰਦੇ ਜਿਹੜੇ ਮਾਇਆ ਵਾਲੇ ਪਦਾਰਥ ਨੇ, ਉਹਨਾਂ ਦਾ ਮੋਹ ਆ ਜਿਹੜਾ, ਉਹ ਕਹਿੰਦੇ ਹਨੇਰਾ ਹੈ, ਹਨੇਰੇ ਵਾਂਗ ਆ, ਜਿਹਦੇ ਵਿੱਚ ਸੰਸਾਰ ਸਮੁੰਦਰ ਦਾ ਕਿਨਾਰਾ ਹੀ ਨਹੀਂ ਦਿਸਦਾ, ਨਾ ਇੱਧਰਲਾ ਨਾ ਉੱਧਰਲਾ, ਤੇ ਫਿਰ ਪਾਰ ਕਿਵੇਂ ਹੋਣਾ? ਮਨਮੁਖ ਅਗਿਆਨੀ ਮਹਾ ਦੁੱਖ ਪਾਈਂਦੇ, ਡੁੱਬੇ ਹਰ ਨਾਮ ਵਿਸਾਰ। ਕਹਿੰਦੇ ਜੋ ਮਨ ਦੇ ਪਿੱਛੇ ਚੱਲਣ ਵਾਲੇ ਨੇ, ਫਿਰ ਉਹ ਅਗਿਆਨਤਾ ਦੇ ਵਿੱਚ ਬਹੁਤ ਦੁੱਖ ਪਾਉਂਦੇ ਨੇ, ਪਰਮਾਤਮਾ ਦਾ ਨਾਮ ਵਿਸਾਰ ਕੇ ਵਿਸ ਵਿਕਾਰਾਂ ਦੇ ਸਮੁੰਦਰ ਵਿੱਚ ਫਿਰ ਡੁੱਬ ਜਾਂਦੇ ਨੇ।
ਭਲਕੇ ਉੱਠ ਬਹੋ ਕਰਮ ਕਮਾਵੈ, ਦੂਜੈ ਭਾਏ ਪਿਆਰ। ਕਹਿੰਦੇ ਸਵੇਰੇ ਉੱਠਦਿਆਂ ਹੀ ਨਵੇਂ ਸੂਰਜ ਕੰਮ ਤਾਂ ਉਹ ਬਹੁਤ ਕਰਦੇ ਨੇ, ਪਰ ਸਾਰੇ ਜਿਹੜੇ ਕੰਮ ਹੁੰਦੇ ਨੇ ਉਹ ਮਾਇਆ ਦੇ ਮੋਹ ਵਾਲੇ ਹੁੰਦੇ ਨੇ। ਸਤਿਗੁਰ ਸੇਵੈ ਆਪਣਾ, ਭੌਜਲ ਉਤਰੇ ਪਾਰ। ਪਰ ਕਹਿੰਦੇ ਜੋ, ਜੋ ਜੀਵ ਇਸਤਰੀ ਸਤਿਗੁਰ ਦੀ ਦੱਸੀ ਕਾਰ ਕਮਾਉਂਦੀ ਆ ਤਾਂ ਉਹ ਇਸ ਸੰਸਾਰ ਸਮੁੰਦਰ ਤੋਂ ਤਰ ਜਾਂਦੀ ਆ। ਨਾਨਕ ਗੁਰਮੁਖ ਸੱਚ ਸਮਾਵੈ, ਸੱਚ ਨਾਮ ਉਰ ਧਾਰ। ਨਾਨਕ ਜੀ ਕਹਿੰਦੇ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਸੱਚ ਵਿੱਚ ਸਮਾ ਜਾਂਦੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਆਪਣੇ ਅੰਦਰ ਸੱਚ ਦਾ ਨਾਮ ਟਿਕਾਇਆ ਹੁੰਦਾ ਪਰਮਾਤਮਾ ਦਾ। ਪੌੜੀ। ਹਰ ਜਲ ਥਲ ਮਹੀਅਲ ਭਰਪੂਰ, ਦੂਜਾ ਨਾਹਿ ਕੋਏ। ਕਹਿੰਦੇ ਉਹ ਪਰਮਾਤਮਾ ਹੀ ਹਰ ਇੱਕ ਜਗ੍ਹਾ, ਜਲ ਵਿੱਚ, ਥਲ ਵਿੱਚ, ਮਹੀਅਲ ਤੇ, ਹਰ ਇੱਕ ਧਰਤੀ ਤੇ, ਜਲ ਵਿੱਚ, ਪੁਲਾੜ ਵਿੱਚ, ਹਰ ਇੱਕ ਜਗ੍ਹਾ ਤੇ ਉਹ ਪਰਮਾਤਮਾ ਹੀ ਆ। ਉਹ ਤੋਂ ਬਿਨਾਂ ਹੋਰ ਕੋਈ ਦੂਜਾ ਵਿਆਪਕ ਨਹੀਂ ਹੈ। ਹਰ ਆਪ ਬਹਿ ਕਰੇ ਨਿਆਓ, ਕੂੜਿਆਰ ਸਭ ਮਾਰ ਕਢੋਏ। ਕਹਿੰਦੇ ਪਰਮਾਤਮਾ ਆਪ ਸੱਚਾ ਨਿਆਂ ਕਰਦਾ, ਜੋ ਕੂੜ ਤੇ ਚੱਲਣ ਵਾਲੇ ਨੇ ਉਹ ਸਭ ਕਹਿੰਦੇ ਵੀ ਬਾਹਰ ਕੱਢ ਦਿੱਤੇ ਜਾਂਦੇ ਨੇ ਪਰਮਾਤਮਾ ਦੀ ਦਰਗਾਹ ਤੋਂ। ਸੱਚਿਆਰਾ ਦੇ ਵਡਿਆਈ, ਹਰ ਧਰਮ ਨਿਆਓ ਕੀਓਏ। ਪਰਮਾਤਮਾ ਦਾ ਕਹਿੰਦੇ ਜਿਹੜਾ ਨਿਆਂ ਹੈਗਾ ਉਹ ਧਰਮ ਦਾ ਨਿਆਂ, ਜਿਹੜੇ ਸੱਚੇ ਨੇ ਉਹਨਾਂ ਨੂੰ ਸਾਰਿਆਂ ਨੂੰ ਵਡਿਆਈ ਮਿਲਦੀ ਆ, ਕਿਉਂਕਿ ਉਹਦੀ ਦਰਗਾਹ ਵਿੱਚ ਸਦਾ ਸਦਾ ਹੈ ਨਿਆਂ। ਸਭ ਹਰ ਕੀ ਕਰੋ ਉਸਤਤ, ਜਿਨ ਗਰੀਬ ਅਨਾਥ ਰਾਖ ਲਿਓਏ। ਕਹਿੰਦੇ ਸਾਰੇ ਉਸ ਪਰਮਾਤਮਾ ਦੀ ਕੀਰਤੀ ਕਰੋ, ਸਿਫਤ ਸਲਾਹਨਾ ਕਰੋ, ਜਿਹਨੇ ਗਰੀਬਾਂ ਨੂੰ, ਅਨਾਥਾਂ ਨੂੰ, ਸਾਰਿਆਂ ਨੂੰ ਰਾਖੀ ਦਿੱਤੀ ਆ। ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦੀਓਏ। ਪਰਮਾਤਮਾ ਨੇ ਹਮੇਸ਼ਾ ਹਮੇਸ਼ਾ ਹੀ ਧਰਮੀ ਬੰਦਿਆਂ ਨੂੰ ਵਡਿਆਈ ਦਿੱਤੀ ਆ ਤੇ ਪਾਪੀਆਂ ਨੂੰ ਡੰਡ ਦਿੱਤਾ, ਸਜ਼ਾ ਦਿੱਤੀ ਆ। ਸ਼ਲੋਕ ਮਹੱਲਾ ਤੀਜਾ। ਮਨਮੁਖ ਮੈਲੀ ਕਾਮਣੀ, ਕੁਲੱਖਣੀ ਕੁਨਾਰ।
ਕਹਿੰਦੇ ਜੋ ਮਨ ਦੇ ਪਿੱਛੇ ਚੱਲਣ ਵਾਲੀ ਜੀਵ ਇਸਤਰੀ ਆ, ਉਹ ਕਹਿੰਦੇ ਅਪਵਿੱਤਰ ਹੁੰਦੀ ਆ, ਉਹਦੇ ਲੱਛਣ ਨਹੀਂ ਚੰਗੇ ਹੁੰਦੇ, ਉਹ ਜਿਵੇਂ ਕੋਈ ਭੈੜੀ ਇਸਤਰੀ ਹੁੰਦੀ ਆ, ਇਸ ਤਰ੍ਹਾਂ ਹੁੰਦੀ ਆ। ਪਿਰ ਛੋਡਿਆ ਘਰ ਆਪਣਾ, ਪਰ ਪੁਰਖੇ ਨਾਲ ਪਿਆਰ। ਕਹਿੰਦੇ ਉਹਨੇ ਦੂਜੇ ਨਾਲ ਪਿਆਰ ਪਾਉਣ ਦੇ ਲਈ ਆਪਣੇ ਪਤੀ ਪਰਮੇਸ਼ਰ ਨੂੰ ਛੱਡ ਦਿੱਤਾ ਹੁੰਦਾ, ਉਹਨੂੰ ਯਾਦ ਨਹੀਂ ਕਰਦੀ। ਤ੍ਰਿਸ਼ਨਾ ਕਦੇ ਨਾ ਚੁੱਕਈ, ਜਲਦੀ ਕਰੇ ਪੁਕਾਰ। ਫਿਰ ਕਹਿੰਦੇ ਉਹ ਮਾਇਆ ਦੀ ਤ੍ਰਿਸ਼ਨਾ ਦੇ ਵਿੱਚ ਹਮੇਸ਼ਾ ਹੀ ਕਹਿੰਦੇ ਫਿਰ ਜਲਦੀ ਰਹਿੰਦੀ ਆ, ਉਹਦੀ ਕਦੇ ਤ੍ਰਿਸ਼ਨਾ, ਮਾਇਆ ਦੀ ਭੁੱਖ ਕਦੇ ਖਤਮ ਨਹੀਂ ਹੁੰਦੀ। ਨਾਨਕ ਬਿਨ ਨਾਵੈ ਕਰੂਪ ਕਸੋਹਣੀ, ਪਰ ਹਰ ਛੋਡੀ ਪਤਾਰ। ਨਾਨਕ ਜੀ ਕਹਿੰਦੇ ਨੇ ਵੀ ਨਾਮ ਜਪਣ ਤੋਂ ਬਿਨਾਂ ਜੀਵ ਇਸਤਰੀ ਕਰੂਪ ਹੋ ਜਾਂਦੀ ਆ, ਬਦਸੂਰਤ ਹੋ ਜਾਂਦੀ ਆ, ਸੋਹਣੀ ਨਹੀਂ ਦਿਸਦੀ ਹੈਗੀ, ਤੇ ਪਤੀ ਪਰਮੇਸ਼ਰ ਨੇ ਵੀ ਫਿਰ ਉਹਨੂੰ ਦੁਰਕਾਰਿਆ ਹੁੰਦਾ। ਮਹੱਲਾ ਤੀਜਾ। ਸ਼ਬਦ ਰਤੀ ਸੁਹਾਗਣੀ, ਸਤਿਗੁਰ ਕੈ ਪਾਏ ਪਿਆਰ। ਕਹਿੰਦੇ ਉਹ ਜੀਵ ਇਸਤਰੀ ਕਹਿੰਦੇ ਜੋ ਸਤਿਗੁਰ ਦੇ ਨਾਲ ਪ੍ਰੇਮ ਕਰਦੀ ਆ, ਉਹਦੀ ਸ਼ਰਨ ਵਿੱਚ ਰਹਿੰਦੀ ਆ, ਸ਼ਬਦ ਵਿੱਚ ਰਤੀ ਹੁੰਦੀ ਆ, ਫਿਰ ਉਹ ਸੁਹਾਗਣੀ ਆ, ਉਹ ਪਰਮਾਤਮਾ ਦੀ ਸੁਹਾਗਣ ਭਾਗਣ ਹੁੰਦੀ ਆ। ਸਦਾ ਰਾਵੇ ਪਿਰ ਆਪਣਾ, ਸੱਚੈ ਪ੍ਰੇਮ ਪਿਆਰ। ਉਹ ਕਹਿੰਦੇ ਪਰਮਾਤਮਾ ਪਤੀ ਦੇ ਪਿਆਰ ਵਿੱਚ ਰਹਿੰਦੀ ਆ ਤੇ ਹਮੇਸ਼ਾ ਫਿਰ ਉਹਦੇ ਮੇਲ ਦਾ ਆਨੰਦ ਮਾਣਦੀ ਆ। ਅਤ ਸੁਆਲਿਓ ਸੁੰਦਰੀ, ਸੋਭਾਵੰਤੀ ਨਾਰ। ਫਿਰ ਉਹ ਜੀਵ ਇਸਤਰੀ ਜੋ ਪਰਮਾਤਮਾ ਦਾ ਨਾਂ ਲੈਂਦੀ ਆ, ਕਹਿੰਦੇ ਬੜੀ ਸੁੰਦਰ ਦਿਸਦੀ ਆ ਤੇ ਬੜੀ ਉਹ ਸੋਭਾਵੰਤੀ ਹੁੰਦੀ ਆ, ਤੇ ਉਹਦੇ ਜਿਹੜਾ ਆਚਰਣ ਬੜਾ ਚੰਗਾ ਹੁੰਦਾ, ਸਾਰੇ ਉਹਦੇ ਕੋਲ ਸ਼ੁਭ ਗੁਣ ਹੁੰਦੇ ਨੇ। ਨਾਨਕ ਨਾਮ ਸੁਹਾਗਣੀ, ਮੇਲੀ ਮੇਲਣ ਹਾਰ। ਕਹਿੰਦੇ ਵੀ ਉਸ ਨੂੰ ਫਿਰ ਪਰਮਾਤਮਾ ਨੇ ਆਪਣੇ ਨਾਲ ਮੇਲ ਲਿਆ ਹੁੰਦਾ, ਫਿਰ ਉਹਦਾ ਨਾਮ ਸੁਹਾਗਣ ਪੈ ਜਾਂਦਾ, ਕਿਉਂਕਿ ਉਹ ਪਰਮਾਤਮਾ ਦਾ ਨਾਮ ਜਪਦੀ ਆ। ਪੌੜੀ। ਹਰ ਤੇਰੀ ਸਭ ਕਰੈ ਉਸਤਤ, ਜਿਨ ਫਾਥੇ ਕਾਢਿਆ। ਕਹਿੰਦੇ ਹੇ ਪਰਮਾਤਮਾ, ਸਾਰੇ ਤੇਰੀ ਉਸਤਤ ਕਰਦੇ ਨੇ, ਸਾਰੇ ਤੇਰੀ ਵਡਿਆਈ ਕਰਦੇ ਨੇ। ਕਿਉਂ? ਕਿਉਂਕਿ ਤੂੰ ਹੀ ਤਾਂ ਕਹਿੰਦੇ ਮਾਇਆ ਦੇ ਵਿੱਚੋਂ ਫਸਿਆਂ ਹੋਇਆਂ ਨੂੰ ਕੱਢਿਆ ਹੁੰਦਾ। ਹਰ ਤੁਧਨੋ ਕਰੈ ਸਭ ਨਮਸਕਾਰ, ਜਿਨ ਪਾਪੈ ਤੇ ਰਾਖਿਆ। ਕਹਿੰਦੇ ਹੇ ਹਰੀ, ਹੇ ਪਰਮਾਤਮਾ, ਸਾਰੇ ਤੈਨੂੰ ਹੀ ਨਿਮ ਨਿਮ ਕੇ ਨਮਸਕਾਰ ਕਰਦੇ ਨੇ, ਕਿਉਂਕਿ ਤੂੰ ਹੀ ਸਾਨੂੰ ਪਾਪਾਂ ਵਿੱਚ ਪੈਣ ਤੋਂ ਕੱਢਿਆ ਹੁੰਦਾ, ਰੱਖਿਆ ਹੁੰਦਾ ਪਾਪਾਂ ਤੋਂ ਬਚਾ ਕੇ।
ਹਰ ਨਿਮਾਣਿਆ ਤੂੰ ਮਾਣ, ਹਰ ਡਾਢੀ ਹੂੰ ਤੂੰ ਡਾਢਿਆ। ਕਹਿੰਦੇ ਹੇ ਪਰਮਾਤਮਾ, ਤੂੰ ਹੀ ਸਾਡਾ ਮਾਣ ਆ, ਸਾਨੂੰ ਨਿਮਾਣਿਆਂ ਨੂੰ ਤੇਰਾ ਹੀ ਮਾਣ ਆ। ਕਹਿੰਦੇ ਤੂੰ ਸਾਰਿਆਂ ਦਾ ਡਾਢਾ ਹੈ, ਸਭ ਤੋਂ ਉੱਪਰ ਹੈ। ਹਰ ਅਹੰਕਾਰੀਆਂ ਮਾਰ ਨਿਵਾਏ, ਮਨਮੁਖ ਮੂੜ ਸਾਧਿਆ। ਕਹਿੰਦੇ ਪਰਮਾਤਮਾ ਹੀ ਫਿਰ ਜਿਹੜੇ ਜੀਵ ਹੁੰਦੇ ਨੇ ਹੰਕਾਰ ਵਿੱਚ, ਉਹਨਾਂ ਨੂੰ ਕੋਈ ਬਿਪਤਾ ਦੇ ਕੇ ਉਹਨਾਂ ਨੂੰ ਹੰਕਾਰ ਵਿੱਚੋਂ ਕੱਢ ਕੇ ਉਹਨਾਂ ਨੂੰ ਨਿਮਾ ਨਿਵਾਉਂਦਾ ਹੈ, ਉਹਨਾਂ ਦੇ ਹੰਕਾਰ ਨੂੰ ਕੱਢ ਕੇ ਉਹਨਾਂ ਨੂੰ ਨੀਵਾਂ ਕਰਦਾ ਹੈ ਅਤੇ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਨੇ ਉਹਨਾਂ ਨੂੰ ਵੀ ਜਿੱਦਾਂ ਸਾਧਦਾ ਹੈ, ਉਹਨਾਂ ਨੂੰ ਵੀ ਚੰਗੇ ਗੁਣ ਦਿੰਦਾ ਹੈ। ਫਿਰ ਹਰ ਭਗਤਾਂ ਦੇ ਵਡਿਆਈ ਗਰੀਬ ਅਨਾਥਿਆ। ਕਹਿੰਦੇ ਪਰਮਾਤਮਾ ਹੀ ਫਿਰ ਕਹਿੰਦੇ ਆਪਣੇ ਗਰੀਬ ਅਤੇ ਅਨਾਥ ਭਗਤਾਂ ਨੂੰ ਵਡਿਆਈ ਦਿੰਦਾ ਹੈ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੈ ਭਾਣੈ ਜੋ ਚੱਲੈ, ਤਿਸ ਵਡਿਆਈ ਵੱਡੀ ਹੋਏ। ਕਹਿੰਦੇ ਜੋ ਸਤਿਗੁਰ ਦੇ ਭਾਣੇ ਵਿੱਚ ਚੱਲਦਾ ਜੀਵ, ਉਹਨੂੰ ਫਿਰ ਵੱਡੀ ਵਡਿਆਈ ਮਿਲਦੀ ਆ। ਹਰ ਕਾ ਨਾਮ ਉੱਤਮ ਮਨ ਵਸੈ, ਮੇਟ ਨ ਸਕੈ ਕੋਏ। ਜੋ ਕਹਿੰਦੇ ਫਿਰ ਸਤਿਗੁਰ ਦੇ ਭਾਣੇ ਵਿੱਚ ਚੱਲਦੇ ਨੇ, ਉਹਨਾਂ ਦੀ ਵਡਿਆਈ ਵੱਡੀ ਹੁੰਦੀ ਆ ਕਿ ਉਹ ਹਰੀ ਦਾ ਨਾਮ ਕਹਿੰਦੇ ਜਪਦੇ ਨੇ, ਉੱਤਮ ਨਾਮ, ਉਸ ਉੱਤਮ ਨਾਮ ਨੂੰ ਕੋਈ ਮੇਟ ਨਹੀਂ ਸਕਦਾ ਹੈਗਾ ਪਰਮਾਤਮਾ ਦੇ ਨੂੰ। ਕਿਰਪਾ ਕਰੇ ਜਿਸ ਆਪਣੀ, ਤਿਸ ਕਰਮ ਪ੍ਰਾਪਤ ਹੋਏ। ਪਰ ਕਹਿੰਦੇ ਇਹ ਪਰਮਾਤਮਾ ਦਾ ਨਾਮ ਮਿਲਦਾ ਉਹਨਾਂ ਨੂੰ ਹੀ ਆ ਜਿਨ੍ਹਾਂ ਉੱਤੇ ਪਰਮਾਤਮਾ ਕਿਰਪਾ ਕਰਦੇ ਨੇ। ਨਾਨਕ ਕਾਰਨ ਕਰਤੇ ਵਸ ਹੈ, ਗੁਰਮੁਖ ਬੂਝੈ ਕੋਏ। ਨਾਨਕ ਕਾਰਨ ਕਰਤੇ ਵਸ ਹੈ, ਗੁਰਮੁਖ ਬੂਝੈ ਕੋਏ। ਕਹਿੰਦੇ ਹੇ ਨਾਨਕ, ਕਾਰਨ ਜੋ ਕੁਛ ਵੀ ਹੋ ਰਿਹਾ, ਕਹਿੰਦੇ ਉਹ ਕਰਤੇ ਪਰਮਾਤਮਾ ਦੇ ਹੱਥ ਵਸ ਆ। ਇਸ ਗੱਲ ਨੂੰ ਕੋਈ ਗੁਰੂ ਦੇ ਸਨਮੁਖ ਰਹਿਣ ਵਾਲਾ ਹੀ ਬੁੱਝਦਾ ਵੀ ਜੋ ਵੀ ਹੋ ਰਿਹਾ, ਜੋ ਕੋਈ ਜੀਵ ਜਪ ਰਿਹਾ ਪਰਮਾਤਮਾ ਦਾ ਨਾਮ ਜਾਂ ਕੋਈ ਨਹੀਂ ਜਪ ਰਿਹਾ, ਜੇ ਕੋਈ ਪਰਮਾਤਮਾ ਦਾ ਭਾਣਾ ਮੰਨ ਰਿਹਾ, ਜੇ ਕੋਈ ਨਹੀਂ ਮੰਨ ਰਿਹਾ, ਜੋ ਕੁਛ ਵੀ ਕਾਰਨ ਹੋ ਰਿਹਾ, ਜੋ ਕੁਛ ਵੀ ਹੋ ਰਿਹਾ ਸੰਸਾਰ ਦੇ ਵਿੱਚ, ਉਹ ਸਭ ਕੁਛ ਉਸ ਪਰਮਾਤਮਾ ਦੇ ਹੱਥ ਵੱਸ ਆ। ਉਹ ਤੋਂ ਬਿਨਾਂ ਕੁਛ ਵੀ ਨਹੀਂ ਹੋ ਰਿਹਾ, ਕਿਉਂਕਿ ਕਰਨ ਵਾਲਾ ਉਹ ਹੋਇਆ।
ਕਰਨ ਕਾਰਨ ਪਰਮਾਤਮਾ, ਫਿਰ ਸਭ ਕੁਛ ਉਸ ਦੇ ਹੁਕਮ ਵਿੱਚ ਹੀ ਹੋ ਰਿਹਾ ਹੈ। ਤੇ ਫਿਰ ਉਸ ਦੇ ਹੁਕਮ ਹੁਕਮ ਦੀ ਪਾਲਣਾ ਕਰਨ ਲਈ, ਡਾਢੇ ਦਾ ਡਾਢੇ ਨੂੰ ਨਮਸਕਾਰ ਕਰਨ ਲਈ, ਡਾਢੇ ਦੀ ਪ੍ਰਸੰਨਤਾ ਪਾਉਣ ਲਈ, ਉਹਦਾ ਨਾਮ ਦਾਨ ਲੈਣ ਲਈ ਬਸ ਉਹਦੇ ਦਰ 'ਤੇ ਫਿਰ ਭਿਖਾਰੀ ਬਣ ਜਾਈਏ, ਨਾਮ ਦਾਨ ਝੋਲੀ 'ਚ ਪਵਾਈਏ ਉਹਦੇ ਤੋਂ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਇਆਂ ਬੇਅੰਤ ਬੇਅੰਤ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੰਤ ਅਨੰਤ ਗਲਤੀਆਂ ਭੁੱਲਾਂ ਚੁੱਕਾਂ ਮੁਆਫ ਕਰਨੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।